ਹਾਦਸਾ ਵਾਪਰਿਆ ਹੈ, ਜਿਸ ਦੇ ਦੌਰਾਨ ਪਤੀ ਪਤਨੀ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਕਾਲ ਬਣ ਕੇ ਅਜਿਹਾ ਟਿੱਪਰ ਆਇਆ ਜਿਸ ਨੇ ਪਤੀ ਪਤਨੀ ਤੇ ਇੱਕ ਬੱਚੇ ਨੂੰ ਬੁਰੀ ਤਰ੍ਹਾਂ ਦੇ ਨਾਲ ਕੁਚਲ ਦਿੱਤਾ, ਜਿਸ ਦੇ ਦੌਰਾਨ ਦੋ ਜੀਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਬੱਚੇ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਕਿ ਕਿੰਜ ਪਰਿਵਾਰਿਕ ਮੈਂਬਰ ਰੋ ਰਹੇ ਨੇ ਤੇ ਗੁਹਾਰ ਲਗਾ ਰਹੇ ਨੇ ਕਿ ਆਰੋਪੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦੱਸ ਦਈਏ ਕਿ ਰੇਤ ਦੇ ਨਾਲ ਭਰੇ ਟਿੱਪਰ ਦੇ ਵਿੱਚ ਜਿਹੜੇ ਆ ਬਜ਼ੁਰਗ ਪਤੀ ਪਤਨੀ ਕੁਚਲੇ ਜਾਂਦੇ ਨੇ ਤੇ 15 ਸਾਲ ਦਾ ਬੱਚਾ ਵੀ ਬੁਰੀ ਤਰ੍ਹਾਂ ਕੁਚਲ ਹੋ ਜਾਂਦਾ ਹੈ, ਜੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਹਸਪਤਾਲ ਦਾਖਲ ਉਸ ਨੂੰ ਕਰਵਾਇਆ ਗਿਆ। ਹਾਲਾਂਕਿ ਲੋਕ ਜੋ ਮੌਕੇ ਤੇ ਮੌਜੂਦ ਸੀ, ਉਹਨਾਂ ਦੇ ਵੱਲੋਂ ਟਿੱਪਰ ਚਾਲਕ ਨੂੰ ਫੜਿਆ ਗਿਆ ਤੇ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ। ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਇਹ ਉਹੀ ਮੋਟਰਸਾਈਕਲ ਹੈ ਜਿਸ ਦੇ ਉੱਤੇ ਸਵਾਰ ਹੋ ਕੇ ਪਤੀ ਪਤਨੀ ਘਰੋਂ ਦਵਾਈ ਲੈਣ ਨਿਕਲਦੇ ਆ ਤੇ ਰਾਹ ਦੇ ਵਿੱਚ ਇਸ ਤਰ੍ਹਾਂ ਮੌਤ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਕਦੇ ਸੋਚਿਆ ਵੀ ਨਹੀਂ ਹੋਣਾ, ਪਲਾਂ ਦੇ ਵਿੱਚ ਇੱਕੋ ਸਮੇਂ ਪਤੀ ਪਤਨੀ ਦੀ ਦਰਦਨਾਕ ਮੌਤ ਹੋਈ ਹੈ, ਜਦਕਿ 15 ਸਾਲ ਦਾ ਬੱਚਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਕਿਹਾ ਜਾ ਰਿਹਾ ਕਿ ਟੱਕਰ ਇੰਨੀ ਭਿਆਨਕ ਸੀ ਕਿ ਟਾਇਰ ਜਿਹੜਾ ਆ ਟਾਇਰ ਦੇ ਥੱਲੇ ਆ ਜਾਂਦੇ ਨੇ ਪਤੀ ਪਤਨੀ, ਘੜੀਸਦਾ ਹੋਇਆ ਦੂਰ ਤੱਕ ਟਿੱਪਰ ਲੈ ਜਾਂਦਾ ਹੈ, ਜਿਸ ਦੇ ਦੌਰਾਨ ਦੋਵਾਂ ਜੀਆਂ ਦੀ ਮੌਤ ਹੋ ਜਾਂਦੀ। ਇੱਕ ਵਾਰ ਭਿਆਨਕ ਹਾਦਸੇ ਦੀਆਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਮੌਕੇ ਤੇ ਕੀ ਹਾਲਾਤ ਬਣੇ ਹੋਏ ਨੇ।
ਕੱਢ ਲੈਣ ਤੋਂ ਭਗਵਾਨ ਜਾਂਦੇ ਇਹ ਚੁੱਪ ਹੀ ਆ, ਕੱਢ ਲੈਣ ਤੋਂ ਫੜਾ ਨਾਲ ਹੀ ਆਇਆ ਜਾਂਦੀ ਚੁੱਪ ਆਏ। ਪਤਾ ਹਸਪਤਾਲ ਤੋਂ ਹੀ ਆਇਆ ਇਹ। ਜਾ ਗੱਡੀ ਲਿਆ, ਜਾ ਗੱਡੀ ਲਿਆ, ਜਾ ਗੱਡੀ ਲਿਆ।
ਵੀਰੇ ਪੱਪੇ ਮਾੜਾ ਜਿਹਾ ਇੱਧਰ ਨੂੰ ਹੋ ਜਾਓ, ਵੀਰੇ ਇੱਧਰ ਨੂੰ ਹੋ ਜਾਓ।
ਉਹ ਪਰੇ ਹੋ ਜਾ ਮਾੜਾ ਜਿਹਾ।
ਤੈਂ ਮੂਹਰੇ ਕੀ ਕਰਨਾ?
ਪਰੇ ਹੋ ਜਾ ਵੀਰ ਮਾੜਾ।
ਤੁਹਾਡਾ ਭਾਈ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਰਣਜੀਤ ਕੌਰ।
ਕਿਹੜਾ ਪਿੰਡ ਆ ਤੁਹਾਡਾ?
ਨੂਰਪੁਰ।
ਹਾਂ, ਜਿਹੜਾ ਐਕਸੀਡੈਂਟ ਹੋਇਆ ਉਹ ਮੁੰਡਾ ਕੌਣ ਸੀਗਾ?
ਨਰਿੰਦਰ ਜੋਤ।
ਬੇਟਾ?
ਹਾਂਜੀ, ਬੇਟਾ ਮੇਰਾ।
ਹਾਂ, ਕਿੰਨੀ ਕੁ ਉਮਰ ਉਹਦੀ?
ਪਦਮਾ ਲੱਗਿਆ ਹੋਇਆ।
ਕੀ ਕਰਦਾ ਹੈ?
ਪੜਦਾ ਵਾ।
ਅੱਛਾ, ਹੁਣ ਅੱਜ ਘਟਨਾ ਕਿਵੇਂ ਹੋਈ ਹੈ, ਕੀ ਗੱਲ ਵਾਪਰੀ?
ਮੈਂ ਗੁਰਦੁਆਰੇ ਆਉਂਦੇ ਸੀ ਬੱਚੇ।
ਅੱਛਾ ਜੀ।
ਹਾਂਜੀ, ਗੱਤਕਾ ਦੀ ਕਲਾਸ ਲੱਗਣੀ ਸੀ ਇਹਨਾਂ ਦੀ।
ਤੇ ਗੱਤਕੇ ਦੀ ਕਲਾਸ ਖਾਤਰ ਬੱਚੇ ਆ ਰਹੇ ਸੀਗੇ?
ਹਾਂਜੀ।
ਤੇ ਇਹ ਟਰੱਕ ਵਾਲਾ ਕਿੱਥੋਂ ਪਿੱਛੋਂ ਆ ਰਿਹਾ ਸੀਗਾ?
ਸਰ, ਪਤਾ ਨਹੀਂ ਮੈਨੂੰ ਤਾਂ, ਮੈਂ ਘਰੇ ਨਹੀਂ ਸੀ, ਰਾਏਕੋਟੋਂ ਆਇਆ ਹੂੰ।
ਰੈਕੋਰਡ
ਰਾਏਕੋਟ ਸਾਈਡ ਆ ਰਹੇ ਆ।
ਤੇ ਹੁਣ ਬੇਟਾ ਕਿਵੇਂ ਆ, ਕਿੱਥੇ ਦਾਖਲ ਹਸਪੀਟਲ ਵਿੱਚ ਹੈ?
ਤੇ ਕੋਈ ਪਤਾ
ਹਾਂਜੀ, ਲੁਧਿਆਣੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਮੇਰਾ ਮੁੰਡਾ ਠੀਕ ਹੋ ਜੇ।
ਇਨਸਾਫ ਮਿਲੇ ਕਿ ਮੈਨੂੰ।
ਇਨਸਾਫ਼ ਮਿਲੇ। ਅੱਗੇ ਸਾਨੂੰ ਕੁਛ ਨਹੀਂ ਮਿਲਿਆ ਇਹਨਾਂ ਤੋਂ। ਅੱਗੇ ਵੀ 3-4 ਸਾਲ ਧੱਕੇ ਖਾਦੇ ਅਸੀਂ ਵੀ, ਕਿਸੇ ਤੋਂ ਕੁਛ ਨਹੀਂ ਮਿਲਿਆ ਸਾਨੂੰ ਤਾਂ ਅੱਗੇ ਵੀ।
ਲੱਪੀ ਪਹਿਲਾਂ ਕੀ ਘਟਨਾ ਵਾਪਰੀ ਸੀ?
ਪਹਿਲਾਂ ਵੀ ਬਹੁਤ ਕੁਛ ਹੋਇਆ, ਧਰਨੇ ਲਾਏ ਸੀ, ਕੁਛ ਨਹੀਂ ਕੀਤਾ, ਦੱਸ ਨਹੀਂ ਸਕਦੇ ਅਸੀਂ।
ਘਟਨਾ ਇਹ ਵਾਪਰੀ ਆ ਜੀ, ਇਹ ਟਰੱਕ ਟਿੱਪਰ ਵਾਲਾ ਪਿੱਛੋਂ ਆ ਰਿਹਾ ਸੀ ਰਾਏਕੋਟ ਵੱਲੋਂ। ਇਹ ਆਪਣੇ ਜਿਹੜੇ ਬੰਦੇ ਝੋਲਡਾਂ ਦੇ, ਇਹ ਵੀ ਰਾਏਕੋਟ ਵੱਲੋਂ ਆ ਰਿਹਾ ਸੀ। ਟਿੱਪਰ ਨੇ ਪਿੱਛੋਂ ਟੱਕਰ ਮਾਰੀ, ਮੋਟਰਸਾਈਕਲ ਢੋਲ ਗਿਆ। ਮੋਟਰਸਾਈਕਲ ਸਾਡੇ ਪਿੰਡ ਦੇ ਬੱਚੇ 'ਚ ਵੱਜਿਆ, ਉਹ ਵੀ ਬਹੁਤ ਸੀਰੀਅਸ ਆ। ਉਹ ਰਾਏਕੋਟ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ। ਤੇ ਇਹਨੇ ਬੰਦੇ ਨੇ ਜਾਣੀ ਦੀ ਦੁਬਾਰੇ ਜਿਹੜਾ ਮੋਟਰਸਾਈਕਲ ਦੇ ਉੱਤੇ ਆ ਚੜਿਆ ਟਿੱਪਰ, ਉਹ ਘਿਸੜਦਾ ਘਿਸੜਦਾ ਸਾਰਿਆਂ ਨੂੰ ਜਾਣੀ ਦੀ ਗੁਰਦੁਆਰਾ ਸਾਹਿਬ ਦੇ ਅੱਗੇ ਲਿਆਇਆ। ਫਿਰ ਅਸੀਂ ਜਾਣੀ ਦੀ ਐਂਬੂਲੈਂਸ ਨੂੰ ਬਹੁਤ ਟਾਈਮ ਲਾਈ ਗਏ ਫੋਨ, ਐਂਬੂਲੈਂਸ ਨਾ ਆਈ। ਫਿਰ ਰਾਏਕੋਟ ਸਾਹਿਬ ਉੱਥੇ ਚਲੇ ਗਏ, ਉੱਥੇ ਜਾ ਕੇ ਅਸੀਂ ਵੀਡੀਓ ਬਣਾਈ ਵੀ ਦੇਖੋ ਜੀ ਆਹ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ। ਉਹ ਕੋਈ ਕਹਿ ਦੇਵੇ ਜੀ ਸਾਨੂੰ ਫੋਨ ਨਹੀਂ ਆਇਆ, ਕੋਈ ਕਹਿ ਦੇਵੇ ਜੀ ਇਹਦਾ ਡਰਾਈਵਰ ਨਹੀਂ ਹੈਗਾ, ਕੋਈ ਕਹਿ ਦੇਵੇ ਜੀ ਮੇਰੀ ਡਿਊਟੀ ਨਹੀਂ। ਐਂਬੂਲੈਂਸਾਂ ਛੱਡ ਛੱਡ ਭੱਜੀ ਜਾਂਦੇ ਆ। ਉਹ ਸਾਡੇ ਕੋਲੇ ਪ੍ਰੂਫ ਹੈ, ਵੀਡੀਓ ਬਣੀ ਹੋਈ ਆ।
ਅੱਛਾ, ਤੁਹਾਨੂੰ ਐਂਬੂਲੈਂਸ ਨਹੀਂ ਦਿੱਤੀ ਉਹਨਾਂ ਨੇ?
ਸਾਨੂੰ ਐਂਬੂਲੈਂਸ ਨੇ ਦਿੱਤੀ ਪੌਣਾ ਘੰਟਾ ਬਈ, 45 ਮਿੰਟ ਬਾਅਦ, ਉਹ ਵੀ ਹਲਵਾਰੇ ਵਾਲਿਆਂ ਦੀ ਐਂਬੂਲੈਂਸ ਆਈ ਆ ਸਾਡੇ ਕੋਲੇ।
ਕਿੰਨੇ ਟਾਈਮ ਬਾਅਦ ਆਈ ਐਂਬੂਲੈਂਸ? ਜਿਹੜੇ ਜ਼ਖਮੀ ਉਹਨਾਂ ਚ ਕੌਣ ਕੌਣ ਨੇ ਤੇ ਕਿਵੇਂ ਉਹਨਾਂ ਦੀ ਹਾਲਤ?
ਜ਼ਖਮੀਆਂ ਦੇ ਵਿੱਚੋਂ ਦੋ ਤਾਂ ਮੌਕੇ ਤੇ ਉਹਨਾਂ ਦੀ death ਹੋ ਗਈ ਜੀ, ਤੇ ਜਿਹੜਾ ਬੱਚਾ ਸਾਡੇ ਪਿੰਡ ਦਾ ਉਹਦਾ ਟ੍ਰੀਟਮੈਂਟ ਚੱਲ ਰਿਹਾ ਜੀ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰ ਰਹੇ ਹਾਂ ਜੀ, ਗਰੀਬ ਪਰਿਵਾਰ ਆ, ਧੱਕਾ ਨਾ ਕੀਤਾ ਜਾਵੇ ਗਰੀਬ ਪਰਿਵਾਰ ਨਾਲ। ਧੁੱਪ 'ਚ ਬੈਠਾ, ਧਰਨਾ ਲੱਗਿਆ ਹੋਇਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਉਹਨਾਂ ਇਲਾਜ ਹੋ ਸਕੇ ਬਸ।
ਠੀਕ ਹੈ, ਜਿਹੜਾ ਮਤਲਬ ਹਸਪੀਟਲ ਵੱਲੋਂ ਜਾਂ ਉਹਨਾਂ
ਹਾਂ, ਕੋਈ ਵੀ ਖਰਚਾ ਆਉਂਦਾ, ਬੱਚਾ ਪੜਦਾ ਸੀ ਜਾਂ ਮਤਲਬ ਹੁਣ ਇਹਨਾਂ ਦੇ ਘਰਦਿਆਂ ਦੇ ਪੈਸੇ ਚੱਲ ਚੁੱਕੇ, ਪਿਓ ਨੇ ਦਿਹਾੜੀ ਛੱਡੀ, ਮਾਂ ਨੇ ਦਿਹਾੜੀ ਛੱਡੀ, ਸਾਰਾ ਕੁਝ। ਆਪਾਂ ਤਾਂ ਕਹਿੰਦੇ ਇਹਨਾਂ ਨੂੰ ਖਰਚਾ ਮਿਲੇ, ਇਹਨਾਂ ਦਾ ਵਿਚਾਰਿਆਂ ਦਾ ਹੱਲ ਹੋਵੇ, ਜਵਾਕ ਬਚੇ, ਜ਼ਿੰਦਗੀ ਬਚੇ ਉਹਦੀ।
ਮਤਲਬ ਪੁਲਿਸ ਪ੍ਰਸ਼ਾਸਨ ਇਸ ਗੱਲ
ਪੁਲਿਸ ਪ੍ਰਸ਼ਾਸਨ ਇਸ ਗੱਲ ਨਾਲ ਸਾਡੇ ਨਾਲ ਐਗਰੀ ਇਹ ਕਰਕੇ ਗਏ ਆ ਜੀ, ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਤੁਸੀਂ ਧਰਨਾ ਚੱਕ ਲਓ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਜੀ, ਬਸ ਸਾਨੂੰ ਇਨਸਾਫ ਦਵਾ ਦਿਓ, ਧਰਨਾ ਅਸੀਂ ਚੱਕ ਲਾਂਗੇ। ਵੀ ਜਿਹੜਾ ਮਾਲਕ ਆ ਗੱਡੀ ਦਾ, ਸਵੇਰ 7:45 ਵਜੇ ਦੀ ਗੱਲ ਆ, 11:15 ਹੋ ਚੁੱਕੇ ਆ, 3 ਘੰਟਿਆਂ 'ਚ ਉਹ ਬਠਿੰਡੇ ਨਹੀਂ ਆ ਸਕੇ ਇੱਥੇ ਸਾਡੇ ਪਿੰਡ ਉਹ, ਨਾ ਉਹਨਾਂ ਦੀ ਸਾਡੇ ਨਾਲ ਕੋਈ ਗੱਲ ਹੋਈ ਆ। ਕਹਿੰਦੇ ਆ ਜੀ ਇਲਾਜ, ਆਪਾਂ ਤਾਂ ਕਹਿੰਦੇ ਜੀ ਇਲਾਜ ਹੋ ਸਕੇ।
ਖਰਚਾ ਗੱਲ ਹਾਂਜੀ।
ਆਪਾਂ ਤਾਂ ਇਹ ਗੱਲ ਕਹਿੰਦੇ ਆ ਜੀ, ਬੱਚਾ ਹੈਗਾ ਸੀਰੀਅਸ, ਸੀਰੀਅਸ ਹੋਣ ਦੇ ਨਾਂ ਤੇ ਆਪਾਂ ਤਾਂ ਕਹਿੰਦੇ ਬੱਚੇ ਦਾ ਇਲਾਜ ਹੋ ਸਕੇ ਜੀ। ਇਹ ਗਰੀਬ ਪਰਿਵਾਰ ਆ, ਨਹੀਂ ਇਲਾਜ ਕਰਾ ਸਕਦੇ ਜੀ, ਬੱਚਾ ਜ਼ਿਆਦਾ ਸੀਰੀਅਸ ਆ।
ਅੱਜ ਇੱਥੇ ਪਿੰਡ ਨੂਰਪੁਰੇ ਮੇਨ ਰੋਡ ਤੇ, ਲੁਧਿਆਣਾ ਬਰਨਾਲਾ ਰੋਡ ਤੇ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੈਗਾ। ਉਹ ਟਰੱਕ ਨੇ ਅੱਗੇ ਇੱਕ ਬੱਚੇ ਨੂੰ ਵੀ ਹਿੱਟ ਕੀਤਾ ਹੈਗਾ। ਅਸੀਂ ਇੱਥੇ ਮੌਕੇ ਤੇ ਆ ਗਏ ਹੈਗੇ, ਉਹਨਾਂ ਦੇ ਬਿਆਨਾਂ ਤੇ ਅਸੀਂ ਹੁਣ FIR ਦੇ ਰਹੇ ਹਾਂ ਜੀ।
ਕਿਹਦੇ ਕਿਹਦੇ ਖਿਲਾਫ ਕਾਰਵਾਈ ਹੋ ਰਹੀ ਹੈ?
ਇਹ ਟਰੱਕ ਡਰਾਈਵਰ ਜਿਹੜਾ ਹੈਗਾ ਸੀਗਾ, ਜਿਹਦੇ ਵੱਲੋਂ ਐਕਸੀਡੈਂਟ ਕੀਤਾ ਗਿਆ ਜੀ।
ਅੱਛਾ, ਕੁਛ ਇੱਥੇ ਲੋਕਾਂ ਦੀ ਮੰਗ ਆ ਵੀ ਕੋਈ ਮਾਲਕ ਵੀ ਨਾਲ ਇਨਵੋਲਵ ਕਰਨ ਦੀ ਗੱਲ ਕਹਿ ਰਹੇ ਨੇ।
ਨਹੀਂ, ਉਹ ਅਸੀਂ ਗੱਲ ਕਰ ਰਹੇ ਹਾਂ ਜੀ ਇਹਨਾਂ ਨੂੰ, ਥੋੜਾ ਲੋਕਾਂ ਦੇ ਵਿੱਚ ਗੁੱਸਾ ਹੈ, ਅਸੀਂ ਉਹਨੂੰ ਪੈਸੀਫਾਈ ਕਰ ਰਹੇ ਹਾਂ ਜੀ।
ਇਹ ਜਿਹੜੇ ਜ਼ਖਮੀ ਨੇ, ਕਿਵੇਂ ਉਹਨਾਂ ਦੀ ਹਾਲਤ ਠੀਕ ਹੈ?
ਇਹ ਪਰ ਇੱਕ ਵਾਰ ਉਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜੀ, ਉਹ ਪਤਾ ਕਰ ਰਹੇ ਹਾਂ ਅਸੀਂ ਰਿਕਵਰ ਕਰ ਰਹੇ ਹਾਂ ਜੀ ਨਹੀਂ।